ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Canada ਤੋਂ ਦੋ ਬਹੁਤ ਵੱਡੀਆਂ ਅਪਡੇਟ ਨੇ। ਇੱਕ ਅਪਡੇਟ ਤਾਂ ਕੈਨੇਡੀਅਨਸ ਨਾਲ ਜੁੜੀ ਹੋਈ ਹੈ ਤੇ ਦੂਜੀ ਅਪਡੇਟ ਜਿਹੜੀ ਹੈ ਉਹ Immigration ਦੇ ਨਾਲ ਡਾਇਰੈਕਟਲੀ ਇਨਵੋਲਵ ਹੈ। ਭਾਵੇਂ ਤੁਸੀਂ ਸਟੂਡੈਂਟ Visa ਤੇ ਜਾ ਰਹੇ ਹੋ, ਭਾਵੇਂ ਤੁਸੀਂ ਵਰਕ ਪਰਮਿਟ ਤੇ ਜਾ ਰਹੇ ਹੋ ਜਾਂ ਕਿਸੇ ਵੀ ਕੈਟਾਗਰੀ ਦੇ ਲਈ ਜਾ ਰਹੇ ਹੋ, ਤਾਂ ਤੁਹਾਨੂੰ SIN ਨੰਬਰ ਚਾਹੀਦਾ ਹੁੰਦਾ। SIN ਨੰਬਰ ਉਹ ਹੁੰਦਾ ਹੈ ਜਿਸ ਦੇ ਥਰੂ ਤੁਸੀਂ ਕੈਨੇਡਾ ਦੇ ਵਿੱਚ ਕੰਮ ਕਰਦੇ ਹੋ, ਯਾਨੀ ਸੋਸ਼ਲ ਇੰਸ਼ੋਰੈਂਸ ਨੰਬਰ ਤੁਹਾਡੇ ਲਈ ਬਹੁਤ ਮੈਂਡੇਟਰੀ ਹੁੰਦਾ ਹੈ ਕੰਮ ਕਰਨ ਦੇ ਲਈ। ਉਹਦਾ ਮਤਲਬ ਹੁੰਦਾ ਹੈ ਕਿ ਤੁਸੀਂ ਐਥੋਰਾਈਜ਼ਡ ਹੋ ਕੈਨੇਡਾ ਦੇ ਵਿੱਚ ਕੰਮ ਕਰਨ ਵਾਸਤੇ। ਸੋ ਅੱਜ ਆਪਾਂ SIN ਨੰਬਰ ਨੂੰ ਲੈ ਕੇ ਇੱਕ ਬਹੁਤ ਜ਼ਿਆਦਾ ਵੱਡੀ ਗੁੱਡ ਨਿਊਜ਼ ਹੈ, ਉਹ ਡਿਸਕਸ ਕਰਾਂਗੇ ਤੇ ਉਸ ਤੋਂ ਇਲਾਵਾ ਕੈਨੇਡੀਅਨਸ ਵਾਸਤੇ Passport ਨੂੰ ਲੈ ਕੇ ਇੱਕ ਬਹੁਤ ਚੰਗੀ ਅਨਾਉਂਸਮੈਂਟ ਆਈ ਹੈ, ਉਹ ਵੀ ਕੈਨੇਡੀਅਨਸ ਵਾਸਤੇ ਖਾਸ ਕਰਕੇ ਇੱਕ ਚੰਗੀ ਖੁਸ਼ਖਬਰੀ ਹੈ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ SIN ਨੰਬਰ ਦੀ ਗੱਲ ਕਰਦੇ ਹਾਂ, ਕਿਉਂਕਿ SIN ਨੰਬਰ ਜਿਹੜਾ ਉਹ ਹਰ ਇੱਕ ਇਮੀਗ੍ਰੈਂਟ ਦੇ ਨਾਲ ਜੁੜਿਆ ਹੋਇਆ ਹੈ, ਖਾਸ ਕਰਕੇ ਜਿਹੜੇ ਨਵੇਂ ਪਲਾਨ ਕਰ ਰਹੇ ਨੇ ਬੱਚੇ, ਜਿਹੜੇ ਕੈਨੇਡਾ ਬਾਰੇ ਸੋਚ ਰਹੇ ਨੇ ਕਿ ਅਸੀਂ ਕੈਨੇਡਾ ਜਾਣਾ ਜਾਂ ਕਿਸੇ ਦੇ ਰਿਲੇਟਿਵ ਜਿਹੜੇ ਉਹ ਕੈਨੇਡਾ ਆ ਰਹੇ ਨੇ, ਤਾਂ ਉਹਨਾਂ ਵਾਸਤੇ ਬਹੁਤ ਇੰਪੋਰਟੈਂਟ ਹੈ ਕਿ ਤੁਸੀਂ ਇਹਨੂੰ ਵੱਧ ਤੋਂ ਵੱਧ ਸਭ ਤੱਕ ਜ਼ਰੂਰ ਪਹੁੰਚਾਇਓ। ਪਹਿਲਾਂ ਕੀ ਹੁੰਦਾ ਸੀ, ਜਦੋਂ ਆਪਾਂ ਕੈਨੇਡਾ ਦੇ ਵਿੱਚ ਜਾਂਦੇ ਸੀਗੇ ਤਾਂ ਮੰਨ ਲਿਆ ਆਪਾਂ ਇੱਕ ਐਗਜ਼ਾਮਪਲ ਲੈ ਕੇ ਚੱਲਦੇ ਹਾਂ ਸਟੂਡੈਂਟ Visa ਦੀ। ਜੋ ਆਪਾਂ ਸਟੂਡੈਂਟ Visa ਤੇ ਜਾਂਦੇ ਸੀਗੇ ਤੇ ਆਪਾਂ ਜਾ ਕੇ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚ ਇਨਰੋਲ ਹੁੰਦੇ ਸੀਗੇ। ਉਸ ਤੋਂ ਬਾਅਦ ਆਪਾਂ SIN ਨੰਬਰ ਯਾਨੀ ਸੋਸ਼ਲ ਇੰਸ਼ੋਰੈਂਸ ਨੰਬਰ ਦੇ ਲਈ ਇਨ ਪਰਸਨ ਜਾਂਦੇ ਸੀ ਸਰਵਿਸ ਕੈਨੇਡਾ ਦੇ ਦਫ਼ਤਰ ਤੇ, ਉੱਥੇ ਜਾ ਕੇ ਅਪਲਾਈ ਕਰਦੇ ਸੀਗੇ ਤੇ ਸਾਨੂੰ SIN ਨੰਬਰ ਜਿਹੜਾ ਉਹ ਮਿਲਦਾ ਸੀਗਾ। ਹੁਣ ਇਹਨੂੰ ਆਨਲਾਈਨ ਪ੍ਰੋਸੈਸ ਕਰ ਦਿੱਤਾ ਗਿਆ। ਆਨਲਾਈਨ ਪ੍ਰੋਸੈਸ ਦਾ ਮਤਲਬ ਮੈਂ ਤੁਹਾਨੂੰ ਥੋੜਾ ਜਿਹਾ ਸਮਝਾ ਦਿੰਦਾ। ਆਨਲਾਈਨ ਪ੍ਰੋਸੈਸ ਨਹੀਂ ਕਰ ਦਿੱਤਾ ਗਿਆ, ਦਰਅਸਲ ਇੱਕ ਨਵੀਂ ਕਹਿ ਸਕਦੇ ਆ ਕਿ ਨਵਾਂ ਇੱਕ ਪਾਲਿਸੀ ਲੈ ਕੇ ਆ ਰਹੀ ਹੈ ਕੈਨੇਡਾ, ਤੇ ਇਹ ਜਿਹੜੀ ਪਾਲਿਸੀ ਹੈ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਸਹੀ ਢੰਗ ਨਾਲ ਕੰਮ ਕਰੇਗੀ ਤੇ ਇਹਦੇ ਨਾਲ 50% ਲਾਈਨਾਂ ਦੇ ਵਿੱਚ ਖੜਨ ਦਾ ਪੰਗਾ ਖਤਮ ਹੋ ਜਾਏਗਾ ਤੇ ਇੱਕ ਤੁਹਾਨੂੰ ਲੈਂਡਡ SIN ਨੰਬਰ ਜਿਹੜਾ ਉਸੇ ਵੇਲੇ ਮਿਲ ਜਾਏਗਾ। ਇੱਕ ਪਾਲਿਸੀ ਲੈ ਕੇ ਆ ਰਹੀ ਹੈ SIN ਐਟ ਲੈਂਡਿੰਗ ਪ੍ਰੋਗਰਾਮ। ਇਹ ਜਿਹੜਾ SIN ਐਟ ਲੈਂਡਿੰਗ ਪ੍ਰੋਗਰਾਮ ਹੈ, ਇਹਦੇ ਵਿੱਚ ਕੀ ਹੈ ਕਿ ਜਦੋਂ ਤੁਸੀਂ ਕੈਨੇਡਾ ਦੇ ਵਿੱਚ ਲੈਂਡ ਕਰਨਾ ਹੈ, ਲੈਂਡ ਕਰਦਿਆਂ ਸਾਰ ਹੀ ਤੁਹਾਨੂੰ ਉਸੇ ਵੇਲੇ SIN ਨੰਬਰ ਮਿਲ ਜਾਣਾ, ਤੁਸੀਂ ਉਹਦੇ ਵਾਸਤੇ ਅਪਲਾਈ ਕਰ ਸਕਦੇ ਹੋ। ਇੱਕ ਅੰਕੜਾ ਵੀ ਕੀ ਦਿੱਤਾ ਗਿਆ ਕਿ ਟੋਰਾਂਟੋ ਏਅਰਪੋਰਟ ਜਿਹੜਾ ਪੀਅਰਸਨ ਏਅਰਪੋਰਟ ਹੈ, ਉੱਥੇ 1,05,307 SIN ਨੰਬਰ ਇਸ਼ੂ ਕੀਤੇ ਗਏ ਸੀਗੇ 2023 2024 ਦੇ ਵਿੱਚ, ਜਿਨ੍ਹਾਂ ਨੂੰ ਇਨ ਪਰਸਨ ਜਾ ਕੇ ਲਾਈਨ ਦੇ ਵਿੱਚ ਲੱਗਣ ਦੀ ਲੋੜ ਨਹੀਂ ਸੀ ਪਈ। ਤੇ ਹੁਣ ਜਿਹੜੀ ਇਹ SIN ਐਟ ਲੈਂਡਿੰਗ ਪ੍ਰੋਗਰਾਮ ਹੈ, ਇਹ ਕੈਨੇਡੀਅਨਸ ਮੇਨ ਏਅਰਪੋਰਟ ਤੇ, ਖਾਸ ਕਰਕੇ ਟੋਰਾਂਟੋ ਪੀਅਰਸਨ ਏਅਰਪੋਰਟ ਤੇ, ਮੌਂਟਰੀਅਲ ਏਅਰਪੋਰਟ ਤੇ ਤੇ ਵੈਂਕੂਵਰ ਕੈਲਗਰੀ ਏਅਰਪੋਰਟ ਤੇ ਜਿਹੜਾ ਹੈ ਉਹ ਉਪਲਬਧ ਹੋਵੇਗਾ, ਜਿੱਥੇ ਸੋਸ਼ਲ ਇੰਸ਼ੋਰੈਂਸ ਨੰਬਰ ਜਿਹੜਾ ਹੈ ਉਹ ਤੁਸੀਂ ਜਾ ਕੇ ਉੱਥੇ ਅਪਲਾਈ ਕਰ ਸਕਦੇ ਹੋ। ਤੁਹਾਡਾ ਏਅਰਪੋਰਟ ਲੀਵ ਕਰਨ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਸੋਸ਼ਲ ਇੰਸ਼ੋਰੈਂਸ ਨੰਬਰ ਮਿਲ ਜਾਵੇਗਾ, ਜਿਹਦੇ ਥਰੂ ਤੁਸੀਂ ਇਨਸਾਈਡ ਕੈਨੇਡਾ ਜਾ ਕੇ ਆਪਣਾ ਕੰਮ ਕਰ ਸਕਦੇ ਹੈਗੇ ਹੋ। ਹੁਣ ਜਿਹੜਾ ਸਿਨ ਐਟ ਲੈਂਡਿੰਗ ਪ੍ਰੋਗਰਾਮ ਹੈ, ਇਹ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜੇ ਲਾਈਨਾਂ ਦੇ ਵਿੱਚ ਖੜਦੇ ਸੀਗੇ ਜਾ ਕੇ ਕੈਨੇਡਾ ਦੇ ਵਿੱਚ ਸਿਨ ਨੰਬਰ ਲੈਣ ਵਾਸਤੇ, ਉਹਨਾਂ ਦਾ ਬਰਡਨ ਘਟਾ ਦੇਵੇਗਾ ਤੇ ਸਰਵਿਸ ਕੈਨੇਡਾ ਦੇ ਵਿੱਚ ਭੀੜ ਲੱਗਣੀ ਘਟ ਜਾਵੇਗੀ। 2025-26 ਦੇ ਵਿੱਚ ਸਰਵਿਸ ਕੈਨੇਡਾ ਨੇ Immigration ਰਿਫਿਊਜੀਜ਼ ਨੇ ਇੱਕ ਇੰਟਰੋਡਿਊਸ ਕੀਤਾ ਹੈ ਕਿ ਸਿਨ ਐਟ ਐਂਟਰੀ, ਜਿਹੜਾ ਇਹ ਨਵਾਂ ਪ੍ਰੋਗਰਾਮ ਸਟਾਰਟਅਪ ਜਿਹੜਾ ਉਹ ਸ਼ੁਰੂ ਕਰਨ ਜਾ ਰਹੀ ਹੈ, ਜਿਹਦੇ ਵਿੱਚ ਤੁਸੀਂ ਐਂਟਰੀ ਲੈਣੀ ਹੈ, ਨਾਲ ਹੀ ਤੁਹਾਨੂੰ ਸਿਨ ਨੰਬਰ ਮਿਲ ਜਾਣਾ ਹੈ। ਸੋ ਇੱਕ ਬਹੁਤ ਵੱਡਾ ਬੈਨੀਫਿਟ ਇਹਦਾ ਹੋਣ ਵਾਲਾ ਹੈ। ਹੁਣ ਇੱਕ ਆਂਕੜਾ, ਇੱਕ ਰਿਪੋਰਟ ਵੀ ਹੈ ਕਿ ਇਨ ਪਰਸਨ ਵਿਜ਼ਿਟ ਜਿਹੜੀ ਆ ਸਰਵਿਸ ਕੈਨੇਡਾ ਦੇ ਵਿੱਚ ਉਹ 50% ਤੱਕ ਘਟ ਜਾਵੇਗੀ, ਯਾਨੀ ਕਿ ਜਿਹੜੀ ਉੱਥੇ ਭੀੜ ਲੱਗਦੀ ਸੀ ਪਹਿਲਾਂ 10 ਲੋਕਾਂ ਦੀ, ਉਹ ਹੁਣ 5 ਲੋਕਾਂ ਦੀ ਹੀ ਭੀੜ ਲੱਗੇਗੀ। ਸੋ ਸਿਨ ਨੂੰ ਲੈ ਕੇ ਇੱਕ ਬਹੁਤ ਵੱਡੀ ਅਪਡੇਟ ਹੈ। ਸਿਨ ਨੰਬਰ ਜਿਹੜਾ ਉਹ ਤੁਹਾਡਾ ਸੋਸ਼ਲ ਇੰਸ਼ੋਰੈਂਸ ਨੰਬਰ ਹੁੰਦਾ ਹੈ, ਜਿਹਦੇ ਥਰੂ ਤੁਸੀਂ ਕੈਨੇਡਾ ਦੇ ਵਿੱਚ ਕੰਮ ਕਰਦੇ ਹੋ। ਹੁਣ ਚਲੋ ਜੀ, ਕਿਸੇ EMPLOYER ਕੋਲ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਪੈਂਦਾ ਜੀ ਵੀ ਤੁਹਾਡੇ ਕੋਲ ਸਿਨ ਨੰਬਰ ਹੈਗਾ ਤੇ ਸਿਨ ਨੰਬਰ ਦੇ ਬਿਹਾਫ ਤੇ ਉਹ ਤੁਹਾਨੂੰ ਕੰਮ ਦਿੰਦਾ ਹੈਗਾ। ਚਲੋ ਜੀ, ਹੁਣ ਆ ਜਾਂਦੇ ਆਪਾਂ। ਸਰਵਿਸ ਕੈਨੇਡਾ ਦੇ ਵੱਲੋਂ ਇੱਕ ਹੋਰ ਬਹੁਤ ਵੱਡਾ ਐਲਾਨ ਕੀਤਾ ਗਿਆ ਹੈ ਕਿ ਭਈ ਜੇਕਰ ਤੁਹਾਡਾ 30 ਦਿਨ ਦੇ ਵਿੱਚ ਅਸੀਂ Passport ਡਿਲੀਵਰਡ ਨਹੀਂ ਕਰਦੇ ਤਾਂ ਅਸੀਂ ਤੁਹਾਨੂੰ ਫ੍ਰੀ ਆਫ ਕਾਸਟ ਉਹ ਸਰਵਿਸ ਦੇਵਾਂਗੇ। ਜਿਹੜੀ Passport ਰੀਨਿਊਅਲ ਦਾ ਤੁਹਾਨੂੰ ਪੇ ਕਰਨਾ ਪੈਂਦਾ ਹੈ, ਉਹ ਪੇ ਨਹੀਂ ਕਰਨਾ ਪਵੇਗਾ। ਬਹੁਤ ਵੱਡੀ ਗੱਲ ਹੈ, ਕਿਉਂਕਿ ਸਰਵਿਸ ਕੈਨੇਡਾ ਦੇ ਜੇਕਰ ਰਿਪੋਰਟ ਦੇ ਹਿਸਾਬ ਨਾਲ ਜਾਈਏ ਤੇ 5.74 ਮਿਲੀਅਨ Passport ਦਾ ਬੈਕਲੌਗ ਜਿਹੜਾ 24-25 ਦੇ ਹਿਸਾਬ ਦੇ ਨਾਲ ਜਿਹੜਾ ਉਹ ਹੈਗਾ ਹੈ। 5.74 million passport application for 2024-25, and one way it planned to help deal with growing demand is with a money back guarantee: get your passport within 30 days or free. ਉਹਨਾਂ ਕਿਹਾ ਕਿ 5.74 ਮਿਲੀਅਨ ਜਿਹੜੇ ਆ ਉਹ Passport ਦੇ ਲਈ ਐਪਲੀਕੇਸ਼ਨ ਜਿਹੜੀਆਂ 2024 2025 ਦੇ ਵਿੱਚ ਹੋਣਗੀਆਂ ਤੇ ਇਹ ਜਿਹੜੀ ਡਿਮਾਂਡ ਗਰੋ ਕਰ ਰਹੀ ਹੈ, ਇਹ ਇੱਕ ਮਨੀ ਬੈਕ ਗਰੰਟੀ ਦੇ ਥਰੂ ਜਿਹੜਾ ਉਹ ਹੁਣ ਆਪਾਂ ਗਾਂਹ ਤੋਂ ਚੱਲਾਂਗੇ ਤੇ 30 ਦਿਨ ਦੇ ਵਿੱਚ ਤੁਹਾਨੂੰ Passport ਡਿਲੀਵਰਡ ਕਰਾਂਗੇ। ਹੁਣ ਜਿਹੜੀ ਸਿਟੀਜ਼ਨਸ਼ਿਪ ਸਰਵਿਸ ਮਿਨਿਸਟਰ ਨੇ ਟੈਰੀ ਬੀਚ, ਉਹਨਾਂ ਦੇ ਵੱਲੋਂ ਪ੍ਰੋਮਿਸ ਕੀਤਾ ਗਿਆ ਸੀਗਾ ਕਿ ਤੁਸੀਂ ਆਨਲਾਈਨ ਇਹ ਸਰਵਿਸ ਜਿਹੜੀ ਹੈ ਉਹ ਲੈ ਸਕਦੇ ਹੈਗੇ ਹੋ ਤੇ ਆਨਲਾਈਨ ਹੁਣ ਤੁਸੀਂ ਆਪਣਾ Passport ਜਿਹੜਾ ਉਹ ਰੀਨਿਊ ਕਰਵਾ ਸਕਦੇ ਹੋ। ਇਹਦੇ ਵਾਸਤੇ ਤੁਹਾਨੂੰ ਇਨ ਪਰਸਨ ਸਰਵਿਸ ਕੈਨੇਡਾ ਦੇ ਦਫ਼ਤਰ ਦੇ ਚੱਕਰ ਲਗਾਉਣ ਦੀ ਲੋੜ ਨਹੀਂ ਪਵੇਗੀ। ਇਹ pilot project promise for fall 2023। ਉਹਨਾਂ ਨੇ ਕਿਹਾ ਕਿ 2023 ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਉਹਦਾ ਪ੍ਰੋਮਿਸ ਕੀਤਾ ਗਿਆ ਸੀਗਾ ਤੇ ਦਸੰਬਰ 2024 ਦੇ ਲਾਸਟ ਤੱਕ ਇਹਨੂੰ ਲਾਂਚ ਕਰ ਦਿੱਤਾ ਗਿਆ ਤੇ ਇੱਕ limited number of online application ਜਿਹੜੀਆਂ ਲੱਗ ਰਹੀਆਂ ਸੀ, ਪਰ ਹੁਣ ਇਹ ਵਧਾ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ March 2023 that Service Canada has nearly cleared the backlog. ਉਹਨਾਂ ਨੇ ਕਿਹਾ ਕਿ ਮਾਰਚ 2023 ਦੇ ਵਿੱਚ ਕੈਨੇਡਾ ਜਿਹੜਾ ਉਹ ਬੈਕਲੌਗ ਲਗਭਗ ਉਹਨਾਂ ਨੇ Passport ਵਾਲਾ ਖਤਮ ਕਰਨ ਦੇ ਕਿਨਾਰੇ ਸੀਗਾ। Agency report 3.3 million passport were issued ਉਹਨਾਂ ਨੇ ਕਿਹਾ ਕਿ ਇੱਕ ਏਜੰਸੀ ਦੀ ਰਿਪੋਰਟ ਦੇ ਹਿਸਾਬ ਦੇ ਨਾਲ 33 ਲੱਖ 2022-23 ਦੇ ਵਿੱਚ Passport ਇਸ਼ੂ ਕੀਤੇ ਗਏ ਤੇ 4.8 million were issue in the following, ਤੇ ਪਿਛਲੇ ਸਾਲ ਜਿਹੜਾ ਉਹ 4.8 ਮਿਲੀਅਨ ਜਿਹੜੇ Passport ਹੈ ਉਹ ਇਸ਼ੂ ਕੀਤੇ ਗਏ ਨੇ। ਸੋ ਇੱਕ ਆਪਣੇ ਉਹਦੇ ਵਿੱਚ ਬਹੁਤ ਵੱਡਾ ਅੰਕੜਾ ਜਿਹੜਾ ਉਹ ਦਿੱਤਾ ਗਿਆ ਹੈ ਕਿ ਇੰਨੇ ਵੱਡੇ ਲੈਵਲ ਦੇ ਉੱਤੇ ਕੈਨੇਡਾ ਦੇ ਵਿੱਚ Passport ਬਣ ਰਹੇ ਨੇ। ਸੋ ਸਰਵਿਸ ਕੈਨੇਡਾ ਦੇ ਵੱਲੋਂ ਇੱਕ ਬਹੁਤ ਵੱਡੀ ਪ੍ਰੋਮਿਸ ਕੀਤੀ ਗਈ ਹੈ ਕਿ ਜੇਕਰ ਤੁਹਾਡਾ Passport 30 ਦਿਨ ਦੇ ਵਿੱਚ ਉਹ ਡਿਲੀਵਰਡ ਨਹੀਂ ਕਰ ਪਾਉਂਦੇ, ਤਾਂ ਉਹ ਤੁਹਾਡੀ ਰੀਨਿਊਅਲ ਫੀਸ ਜਿਹੜੀ ਹੈ ਉਹ ਕੱਟ ਦੇਣਗੇ, ਨੰਬਰ 1 ਚੀਜ਼। ਦੂਜਾ, ਇਨ ਪਰਸਨ ਜਾਣ ਦੀ ਲੋੜ ਨਹੀਂ ਹੋਗੀ, ਆਨਲਾਈਨ ਤੁਸੀਂ Passport ਰੀਨਿਊਅਲ ਵਾਸਤੇ ਪਾ ਸਕਦੇ ਹੈਗੇ ਹੋ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।